ਮੈਨੂੰ ਤੁਸੀਂ ਇਹ ਦੱਸੋ ਤੁਹਾਡਾ ਡੇਲੀ ਦਾ ਰੁਟੀਨ ਕੀ ਹੈ ਮੇਰਾ ਜੀ ਹਾਂਜੀ ਮੈਂ ਤਾਂ ਜੀ ਸਵੇਰੇ 6:00 ਵਜੇ ਉੱਠ ਕੱਢਦਾ ਹਾਂ ਹਲੇ ਅੱਖ ਨਹੀਂ ਖੁੱਲ੍ਹੀ ਹੁੰਦੀ ਸਭ ਤੋਂ ਪਹਿਲਾਂ ਸਹਰਾਣੇ ਥੱਲੇ ਚੱਕਦਾ ਮੈਂ ਫੋਨ ਆਦਮੀ ਚੀ ਅੱਖਾਂ ਹੀ ਚ ਰੀਲਾਂ ਦੇਖਦਾ ਜੀ ਮੈਂ ਅੱਛਾ ਤੇ ਰੀਲਾਂ ਦੇਖਦਾ ਦੇਖਦਾ ਪਾਣੀ ਪੀ ਲੈਂਦਾ ਚਾਹ ਪੀ ਲੈਂਦਾ ਚਾਹ ਪੀ ਕੇ ਕਾਇਮ ਹੋ ਕੇ ਮੈਂ ਫੇਰ ਰੀਲਾਂ ਦੇਖਦਾ ਰੀਲਾਂ ਦੇਖੀ ਜਾਂਦਾ ਦੇਖਦੇ ਦੇਖਦੇ ਰੋਟੀ ਖਾ ਲੈਂਦਾ ਜੀ ਰੋਟੀ ਖਾ ਕੇ ਕਾਇਮ ਹੋ ਕੇ ਫੇਰ ਖੋਲਦਾ ਮੈਂ ਫੇਸਬੁੱਕ ਫਿਰ ਮੈਂ ਫੇਸਬੁਕ ਤੇ ਰੀਲਾਂ ਦੇਖਦਾ ਦੋ ਤਿੰਨ ਘੰਟੇ ਲੰਘ ਜਾਂਦੇ ਨੇ ਫਿਰ 11 ਵਾਲੀ ਚਾਹ ਦਾ ਟਾਈਮ ਹੋ ਜਾਂਦਾ ਜੀ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਫਿਰ ਰੀਲਾਂ ਦੇਖਦਾ ਫਿਰ ਐ ਕਰਦੇ ਕਰਾਉਂਦੇ ਦੁਪਹਿਰ ਵਾਲੀ ਰੋਟੀ ਦਾ ਟਾਈਮ ਹੋ ਜਾਂਦਾ ਫਿਰ ਰੋਟੀ ਖਾ ਕੇ ਰੱਜ ਕੇ ਕੈਮ ਹੋ ਕੇ ਫੇਰ ਇਹਨਾਂ ਦੇਖਦੇ ਹੋ ਨਹੀਂ ਨਹੀਂ ਫਿਰ ਮੈਂ ਸੌਂ ਜਾਂਦਾ ਕਿਉਂਕਿ ਰੈਸਟ ਵੀ ਜ਼ਰੂਰੀ ਹੈ ਫਿਰ ਘੰਟਾ ਸੌਂਦਾ ਜੀ ਫਿਰ ਮੇਰੀ ਜਦੋਂ ਅੱਖ ਖੁੱਲਦੀ ਹੈ ਦਵਾਰੇ ਫੇਰ ਮੈਂ ਚੱਕ ਲੈਂਦਾ ਫੋਨ ਫੇਰ ਰੀਲਾਂ ਦੇਖਦਾ ਇੰਸਟਾਗ੍ਰam ਤੇ ਫਿਰ ਦੇਖੀ ਜਾਂਦਾ ਜੀ ਰੀਲਾਂ ਦੇਖੀ ਜਾਂਦਾ ਦੇਖੀ ਐ ਕਰਦੇ ਕਰਾਉਂਦੇ ਫਿਰ ਸ਼ਾਮ ਹੋ ਜਾਂਦੀ ਐ ਸ਼ਾਮ ਨੂੰ ਰੋਟੀ ਖਾ ਕੇ ਫਿਰ ਮੈਂ ਡਾਲਾ ਨਾ ਛੱਤ ਤੇ ਨ ਜਾ ਫਿਰ ਤਾਹਾ ਦੇਖਣੇ ਮਾੜਾ ਜ ਤਾਹਾ ਕਾਨੂੰ ਮਨ ਲੱਗਦਾ ਐ ਇਹ ਚੀਜ਼ ਹੀ ਬੜੀ ਘੈਂਟ ਐ ਇਹ ਹੋਰ ਕਿਤੇ ਦੇਖਣੀ ਨਹੀਂ ਦਿੰਦੀ ਫਿਰ ਮੈਂ ਫੋਨ ਤੇ ਰੀਲਾਂ ਦੇਖਦਾ ਦੇਖੀ ਜਾਂਦਾ ਦੇਖੀ ਜਾਂਦਾ ਦੇਖੀ ਜਾਂਦਾ ਕਰਦੇ ਕਰਾਉਂਦੇ ਤਿੰਨ ਚਾਰ ਘੰਟੇ ਫਿਰ ਜਾਵਾਂ ਅੱਖਾਂ ਜਵਾਬ ਦੇ ਜਾਂਦੀਆਂ ਨੇ ਸਿਰ ਦੁਖਣ ਲੱਗ ਜਾਂਦਾ ਭਾਰੀ ਭਾਰੀ ਜਿਹਾ ਹੋ ਜਾਂਦਾ ਫਿਰ ਸੌਂ ਜਾਂਦਾ ਜੀ ਮੈਨੂੰ ਪਤਾ ਨਹੀਂ ਲੱਗਦਾ ਤੇ ਵੈਸੇ ਇੱਥੇ ਕੀ ਕਰ ਰਹੇ ਸੀ ਤੁਸੀਂ ਇੱਥੇ ਹਾਂਜੀ ਇੱਥੇ ਮੈਂ ਰੀਲਾਂ ਦੇਖ ਰਿਹਾ ਸੀ ਆ ਦੇਖੋ ਬਹੁਤ ਵਧੀਆ ਰੀਲ ਹੈ ਇਹ ਸਕਾਲਪ ਤੇ ਵਿੱਚ